ਮਕਸਦ ਸਾਹਿਦ ਵਿਮੰਡੀ ਬਾਰੀਵਾਲਾ ਦੇ ਵਿੱਚ ਇੱਕ ਗੈਰ ਕਾਨੂੰਨੀ ਕਲੋਨੀ ਦੀ ਤਿਆਰੀ ਕਰ ਰਹੇ ਸਨ ਇਹ ਮਾਮਲਾ ਨੌਂ ਨਿਯੁਕਤ ਕਾਰਜ ਸਹਾਦਾ ਕಧಿಕਾਰੀ ਦੇ ਅਧਿਆਇ ਦੇ ਵਿੱਚ ਆਉਂਦਿਆ ਸਾਰ ਹੀ ਸੰਬੰਧਿਤ ਗੈਰ ਕਾਨੂੰਨੀ ਕਲੋਨੀ ਉਸਾਰਨ ਵਾਲੇ ਲੈਂਡ ਮਾਫੀਆ ਨੂੰ ਤੁਰੰਤ ਨੋਟਿਸ ਜਾਰੀ ਕਰਕੇ ਇਸ ਗੈਰ ਕਾਨੂੰਨੀ ਨਿਰਮਾਣ ਤੋਂ ਰੋਕ ਦਿੱਤਾ ਗਿਆ ਕਾਰਜ ਸਹਾਦਾ ਕಧಿಕਾਰੀ ਨੇ ਆਖਿਆ ਕਿ ਜੇਕਰ ਹੁਣ ਵੀ ਇਹ ਲੈਂਡ ਮਾਫੀਆ ਆਪਣੀਆਂ ਹਰਕਤਾਂ ਤੋਂ ਨਾ हटਿਆ ਤਾਂ ਇਹਨਾਂ ਦੇ ਖਿਲਾਫ ਪਰਚਾ ਦਰਜ ਕਰਾਇਆ ਜਾਵੇਗਾ ਸਾਸੀਕਲ ਜੀ ਇੰਡੀਆ ਨਿਊਜ਼ ਪੰਜਾਬ ਦੇ ਵਿੱਚ ਮੈਂ ਏਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਤੋਂ ਕੋਟਕਪੂਰਾ ਰੋਡ ਨੈਸ਼ਨਲ ਹਾਈਵੇ ਤੇ ਪੈਂਦੀ ਮੰਡੀ ਬਰੀ ਵਾਲਾ ਦੀਆਂ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਇੰਡੀਆ ਨਿਊਜ਼ ਦੇ ਪਲੇਟਫਾਰਮ ਤੇ ਲੈ ਕੇ ਸਿੱਧਾ ਜੁੜਿਆ ਹਾਂ ਦੱਸਦੀ ਕਿ ਇਸ ਵੇਲੇ ਅਸੀਂ ਖੜੇ ਹਾਂ ਮੰਡੀ ਬਰੀ ਵਾਲਾ ਦਾ ਬਿਲਕੁਲ ਸਾਹਮਣੇ ਦਿਖਾਵਾਂਗੇ ਥਾਣਾ ਬਰੀ ਵਾਲਾ ਥਾਣਾ ਬਰੀ ਵਾਲਾ ਦੇ ਨੇੜੇ ਦੀ ਖੜੇ ਹਾਂ ਜਿੱਥੇ ਦੂਜੇ ਪਾਸੇ ਇੱਟਾਂ ਦਾ ਲੱਗਿਆ ਢੇਰ ਤੇ ਹੋਈ ਵੀ ਚਾਰ ਦੀਵਾਰੀ ਇਹ ਬਿਲਕੁਲ ਚਾਰ ਦਿਵਾਰੀ ਸਾਨੂੰ ਦਿਖਾ ਰਹੀ ਹੈ ਕਿ ਇਸ ਜਗ੍ਹਾ ਦੇ ਉੱਪਰ ਇੱਕ ਗੈਰ ਕਾਨੂੰਨੀ ਕਲੋਨੀ ਦਾ ਨਿਰਮਾਣ ਕੀਤਾ ਜਾ ਰਿਹਾ ਸੀ ਅੱਗੇ ਵੀ ਤਸਵੀਰਾਂ ਦਿਖਾਵਾਂਗੇ ਜਿਸ ਤੇ ਕੈਮਰਾ ਪਰਸਨ ਇੱਕ ਵਾਰ ਅੱਗੇ ਆਉਣਗੇ ਮੇਰੇ ਨਾਲ ਤਾਂ ਇਸ ਗੈਰ ਕਾਨੂੰਨੀ ਕਲੋਨੀ ਦੇ ਨਿਰਮਾਣ ਵਾਸਤੇ ਲਿਆਂਦੀਆਂ ਗਈਆਂ ਇੱਟਾਂ ਸਜੀ ਹੋਈ ਚਾਰ ਦਿਵਾਰੀ ਹੋਰ ਮਸ਼ੀਨਰੀ ਹੈ ਜਿਹੜੀ ਇਹ ਗੈਰ ਕਾਨੂੰਨੀ ਕਲੋਨੀਆਂ ਦੇ ਖਿਲਾਫ ਪੰਜਾਬ ਦੀ ਮਾਨ ਸਰਕਾਰ ਸਖਤ ਐਟੀਟਿਊਡ ਨਾਲ ਕੰਮ ਕਰ ਰਹੀ ਹੈ ਤਾਂ ਕੁਝ ਦਿਨ ਪਹਿਲਾਂ ਇੱਕ ਆਰਡਰ ਵੀ ਜਾਰੀ ਹੋਈ ਸੀ ਕਿ ਇਹਨਾਂ ਕਲੋਨੀਆਂ ਨੂੰ ਨਿਯਮਤ ਕਰ ਦਿੱਤਾ ਜਾਵੇਗਾ ਆਰਡਰ ਹਜੇ ਵਿਧਾਨ ਸਭਾ ਦੇ ਵਿੱਚ ਪਾਸ ਹੋਣੇ ਹਨ ਪਰ ਉਸ ਤੋਂ ਪਹਿਲਾਂ ਹੀ ਕੁਝ ਕਲੋਨਾਈਜ਼ਰਸ ਆ ਜਿਹੜੇ ਇਹਨਾਂ ਦਾ ਲਾਭ ਉਠਾ ਕੇ ਅਫਸਰ شاہੀ ਨਾਲ ਕਥਿਤ ਮਿਲੀ ਭੁਗਤ ਕਰਕੇ ਜਾਂ ਆਪਣੀਆਂ ਚਾਲਬਾਜ਼ੀ ਨੁਮਾ ਕਥਿਤ ਨੀਤੀਆਂ ਦੇ ਨਾਲ ਨਾਲ ਪਹਿਲਾਂ ਹੀ ਕੰਮ ਸ਼ੁਰੂ ਕਰ ਰਹੇ ਸੀ ਕਿ ਜਦੋਂ ਤੱਕ ਸਰਕਾਰ ਇਹ ਫੈਸਲਾ ਲਵੇ ਇਹ ਗੱਲਾਂ ਉਹਨਾਂ ਦੇ ਹੱਕ ਵਿੱਚ ਪੁਗਤ ਜਾਣ ਅਤੇ ਪਹਿਲਾਂ ਤੋਂ ਹੀ ਕੁਝ ਕੱਚੀਆਂ ਪੱਕੀਆਂ ਕੰਦਾਂ ਕਰਕੇ ਬਣਾਈਆਂ ਗਈਆਂ ਕਲੋਨੀਆਂ ਜਿਹੜੀਆਂ ਇਹਨਾਂ ਕਲੋਨੀਆਂ ਨੂੰ ਨਿਯਮਿਤ ਕਰਵਾ ਲਿਆ ਜਾਵੇ ਪਰ ਜਿਵੇਂ ਹੀ ਮਾਮਲਾ ਇਹ ਮੀਡੀਆ ਦੀ ਨਜ਼ਰ ਵਿੱਚ ਆਇਆ ਤਾਂ ਤੁਰੰਤ ਇੱਥੇ ਚੱਲ ਰਿਹਾ ਕੰਮ ਰੁਕ ਗਿਆ ਦੱਸਦੀ ਕਿ ਸ਼੍ਰੀ ਮੁਕਤਸਰ ਸਾਹਿਬ ਨਾਲ ਸੰਬੰਧਿਤ ਲੈਂਡ ਮਾਫੀਆ ਦੇ ਕੁਝ ਲੋਕ ਸ਼੍ਰੀ ਮੁਕਤਸਰ ਸਾਹਿਬ ਨੂੰ ਛੱਡ ਕੇ ਹੁਣ ਨੇੜਲੇ ਇਲਾਕਿਆਂ ਵਿੱਚ ਆਪਣਾ ਮੱਕੜ ਜਾਲ ਵਧਾ ਰਹੇ ਹਨ ਮੇਨ ਰੋਡ ਤੇ ਚੱਲਾਂਗੇ ਕੈਮਰਾ ਪਰਸਨ ਦੇ ਨਾਲ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਨਾਲ ਬਜਰੀ ਦੇ ਢੇਰ ਲੱਗੇ ਹੋਏ ਆ। ਇੱਥੇ ਬਿਲਕੁਲ ਇਹ ਕੰਮ ਚੱਲ ਰਿਹਾ ਸੀ। ਇਹ ਕਮਰਸ਼ੀਅਲ ਜਗ੍ਹਾ ਹੈ ਜਿੱਥੇ ਅਸੀਂ ਖੜੇ ਆ। ਕਮਰਸ਼ੀਅਲ ਜਗ੍ਹਾ ਹੈ। ਇਸ ਕਮਰਸ਼ੀਅਲ ਜਗ੍ਹਾ ਨੂੰ ਜੇਕਰ ਰੈਗੂਲਰ ਕਰਵਾਉਣਾ ਵੀ ਹੈ ਸਾਹਮਣੇ ਥਾਣਾ ਬਰੀ ਵਾਲਾ ਹੈ ਤਾਂ ਇਹ ਫੈਕਟਰੀ ਦੇ ਕਮਰੇ ਆ ਜਿਹਨੂੰ ਕੁਝ ਸਮਾਂ ਪਹਿਲਾਂ ਤੱਕ ਪੁਲਿਸ ਵਾਲਿਆਂ ਵੱਲੋਂ ਵੀ ਵਰਤਿਆ ਜਾ ਰਿਹਾ ਸੀ। ਤਾਂ ਉਹਨਾਂ ਚੀਜ਼ਾਂ ਨੂੰ ਤੋੜ ਕੇ ਇਹ ਅੱਗੇ ਕਲੋਨੀ ਬਣਾਈ ਜਾ ਰਹੀ ਸੀ ਇਸ ਕਲੋਨੀ ਨੂੰ ਲੈ ਕੇ ਈਓ ਨਗਰ ਕੌਂਸਲ ਬਰੀਵਾਲਾ ਦੇ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਨੇ ਸਪਸ਼ਟ ਰੂਪ ਦੇ ਵਿੱਚ ਆਖ ਦਿੱਤਾ ਹੈ ਕਿ ਇਸ ਕਲੋਨੀ ਨੂੰ ਰੋਕਣ ਵਾਸਤੇ ਇੱਕ ਨੋਟਿਸ ਜਾਰੀ ਕੀਤਾ ਹੈ ਜੇਕਰ ਨੋਟਿਸ ਦੀ ਪਰਵਾਹ ਲੈਂਡ ਮਾਫੀਆ ਨੇ ਨਾ ਕੀਤੀ ਤਾਂ ਅਜਿਹੇ ਅਪਰਾਧੀਆਂ ਦੇ ਖਿਲਾਫ ਐਫ ਆਈ ਆਰ ਵੀ ਦਰਜ ਹੋਵੇਗੀ ਆਉ ਤੁਹਾਨੂੰ ਸੁਣਾਉਣਿਆ ਮੇਰੇ ਨਾਲ ਕਾਰਜ ਸாதਕ ਅਧਿਕਾਰੀ ਮੁਕੇ ਮੇਰੇ ਧਿਆਨ ਚ ਇੱਕ ਸਰਾਇਨਾਗਰ ਰੋਡ ਤੇ ਹੈਗੀ ਕੋਈ ਗਤੀਵਿਧੀਆਂ ਚੱਲ ਰਹੀ ਸੀ ਉੱਥੇ ਕੰਸਟਰਕਸ਼ਨ ਦੀ ਆ ਤੇ ਮੈਂ ਨਾਲ ਦੀ ਨਾਲ ਆਪਣੇ ਕੰਸਰਨ ਜੇ ਨੂੰ ਇਨਸਟਰਕਸ਼ਨ ਦੇ ਗਏ ਉਹਨਾਂ ਨੂੰ ਤੁਰੰਤ ਕੰਮ ਰੁਕਵਾਤਾ ਸੀ ਤੇ 12 9 ਨੂੰ ਆਪਾਂ ਉਹਨਾਂ ਨੂੰ ਇੱਕ ਨੋਟਿਸ ਵੀ ਜਾਰੀ ਕਰਤਾ ਹੈ ਕੋਈ ਵਾਰ ਉਹਨਾਂ ਅਗਰ ਕੋਈ ਆਗੇ ਕੋਈ ਕਾਰਵਾਈ ਕੁਝ ਬਣਦੀ ਹੋਏ ਜਿਵੇਂ ਉਹ ਕਰਾਂਗੇ ਕਰ ਰਹੀ ਸਰ ਕੋਲ ਪਾਪਰ ਐਕਟ ਦੇ ਵਿੱਚ ਪਾਵਨਾ ਹੈਗੀਆਂ ਨੇ ਤੇ ਉਹਦੇ ਵਿੱਚ ਅਗਰ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਐਫਆਰ ਵੀ ਦਰਜ ਕਰਾਂਗੇ